ਉਹ ਤੇਰੇ ਕਦਮਾਂ 'ਚ ਸੋਹਣਿਆ ਵਿਛਾ ਦਾਂ ਜਿੰਦ ਜਾਨ।
ਉਹ ਤੈਨੂੰ ਸਾਹਾਂ 'ਚ ਵਸਾ ਕੇ ਸਦਾ ਰੱਖੂ ਨੀ ਲੇਖਾਂ।
ਅਸੀਂ ਗੋਰਿਆਂ ਹੱਥਾਂ ਤੇ ਰਾਈਏ ਵਾਲਿਆ, ਮਹਿੰਦੀ ਤੇਰੇ ਨਾਂ ਦੀ ਲਾਈ ਹੋਈ ਆ।
ਨੀ ਮੈਨੂੰ ਕਸਮ ਖੁਦਾ ਦੀ ਜਾਨੇ ਮੇਰੀ ਏ, ਜਿੰਦ ਦੀਦ ਦੀ ਤਿਹਾਈ ਹੋਈ ਏ।
ਉਹ ਕੁਝ ਬੋਲਦਾ ਕਿਉਂ ਨੀ ਚੰਨ ਮੇਰਿਆ, ਵੇ ਜਿੰਦ ਵੇ ਰਾਤ ਮੁੱਕਣ ਤੇ ਆਈ ਹੋਈ ਏ।
ਨੀ ਮੈਨੂੰ ਕਸਮ ਖੁਦਾ ਦੀ ਜਾਨੇ ਮੇਰੀ ਏ, ਜਿੰਦ ਦੀਦ ਦੀ ਤਿਹਾਈ ਹੋਈ ਏ।
ਅਲੀ ਜੀ, ਕਿਆ ਬਾਤ, ਬਹੁਤ ਅੱਛਾ ਗਾਉਂਦੇ ਆ ਗ- ਗਗਨ ਅਲੀ ਜੀ। ਮੈਂ ਇਹਨਾਂ ਨਾਲ ਇੱਕ ਡਿਊਟ Song ਕੀਤਾ, ਬਹੁਤ ਜਲਦੀ ਤੁਹਾਡੇ ਸਾਹਮਣੇ ਰੂਬਰੂ ਅਸੀਂ ਕਰਨਾ, ਸੋ ਦੱਬ ਕੇ ਤੁਸੀਂ ਪਿਆਰ ਦੇਣਾ।
Thank you so much ਜੀ।
ਤੇ ਅਫਤਾਬ ਦਾ ਗਾਣਾ ਲਿਖਿਆ ਹੋਇਆ ਔਰ ਆਪਣਾ ਅੱਪੂ ਮਿਊਜ਼ਿਕ ਬੀਟਸ, ਉਹਨਾਂ ਦੇ ਵੱਲੋਂ ਮਿਊਜ਼ਿਕ ਤਿਆਰ ਕੀਤਾ ਗਿਆ। ਨੀਲੇ ਖਾਨ ਜੀ ਮੇਰੇ ਰਿਸਪੈਕਟਡ ਮੇਰੇ ਬ੍ਰਦਰ, ਬਹੁਤ ਬਾ ਕਮਾਲ ਕਲਮ ਦੇ ਧਨੀ, ਔਰ ਮਾਲਕ ਉਹਨਾਂ ਦੀ ਅਹ, ਜਿੱਥੇ ਵੀ ਉਹ ਰੂਹ ਆ ਉਹ ਸੁਣੂਗੇ ਸਾਡਾ ਗਾਣਾ ਤਾਂ ਮੈਨੂੰ ਲੱਗਦਾ ਕਿ ਬਹੁਤ ਹੀ ਉਹ ਉਹਨਾਂ ਦੀਆਂ ਦੁਆਵਾਂ ਮਿਲਣਗੀਆਂ ਸਾਨੂੰ ਹੈ, ਤੇ ਜਿਸ ਜੰਨਤ 'ਚ ਵੀ ਉਹ ਬੈਠੇ ਨੇ। ਤੇ ਬਾਕੀ ਬਹੁਤ ਸੋਹਣਾ Gagan, best wishes, good luck.
Thank you so much ਜੀ, thank you so
ਬਹੁਤ ਜਲਦੀ ਗਾਣਾ ਰਿਲੀਜ਼ ਕਰ ਰਹੇ ਹਾਂ। Thank you so much.
thank you so much.